ਗੱਡੀ ਵਾਲਿਆਂ ਨੇ ਲੁੱਟ ਲਿੱਤਾ ਇੱਕ ਸਬਜ਼ੀ ਵੇਚਣ ਵਾਲਾ। ਅੱਜ ਸਵੇਰੇ ਹੀ ਕੀਤੀ ਹਜ਼ਾਰਾਂ ਦੀ ਲੁੱਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੁਰਾਲੀ ਦੇ ਵਿੱਚ ਜੇਕਰ ਸਬਜ਼ੀ ਲੈਣ ਵਾਸਤੇ ਜਾਂ ਸਬਜ਼ੀ ਖਰੀਦਣ ਵਾਸਤੇ ਤੁਸੀਂ ਜੁਆ- ਜਾਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ ਅਤੇ ਉਸ ਵਕਤ ਜ਼ਰੂਰ ਥੋੜ੍ਹਾ ਜਿਹਾ ਹਨੇਰਾ ਹੁੰਦਾ ਹੈ ਅਤੇ ਕੁਰਾਲੀ ਦੇ ਹੀ ਇੱਕ ਪ੍ਰਵਾਸੀ ਵਿਅਕਤੀ ਦੇ ਨਾਲ, ਜੋ ਕਿ ਰੇਹੜੀ ਤੇ ਸਬਜ਼ੀ ਵਗੈਰਾ ਵੇਚਦਾ ਹੈ, ਉਸ ਦੇ ਨਾਲ ਲੁੱਟ ਹੋਈ ਹੈ ਅਤੇ ਇਹ ਲੁੱਟ ਗੱਡੀ ਵਾਲਿਆਂ ਨੇ ਕੀਤੀ ਹੈ। ਗੱਡੀ ਦੇ ਵਿੱਚ ਕੁਝ ਲੋਕ ਆਉਂਦੇ ਨੇ ਅਤੇ ਇੱਕ ਸਬਜ਼ੀ ਵਾਲੇ ਨੂੰ, ਜੋ ਕਿ ਸਬਜ਼ੀ ਖਰੀਦਣ ਦੇ ਲਈ ਮੰਡੀ ਜਾ ਰਿਹਾ ਹੁੰਦਾ ਹੈ, ਉਸ ਨੂੰ ਰੋਕਦੇ ਨੇ ਅਤੇ ਰੋਕਣ ਤੋਂ ਬਾਅਦ ਅ, ਉਸ ਤੋਂ ਇੱਕ ਹਥਿਆਰਾਂ ਦੇ ਨਾਲ, ਚਾਕੂਆਂ ਦੇ ਨਾਲ ਉਸ ਨੂੰ ਡਰਾਉਂਦੇ ਨੇ ਅਤੇ ਉਸ ਤੋਂ ਹਜ਼ਾਰਾਂ ਰੁਪਏ ਅ, ਲੁੱਟਦੇ ਨੇ। ਸਾਡੇ ਨਾਲ ਨੇ ਭਾਈ ਸਾਹਿਬ। ਅ, ਸਰ, ਆਪਣਾ ਨਾਮ ਕੀ ਹੈ?
नाम सर वेद प्रकाश जी है।
हाँ, क्या आप कहाँ रहते हो आप?
सब यही कुराली में रहते हैं जी।
हम्म।
सब्जी सुबह पाँच बजे जा रहे थे, तीन आदमी हमारे चाकू लगा के सात हजार और कुछ रुपए थे सर, लूट लिए।
हम्म। हम्म वो जो व्यक्ति, कितने, तीन आदमी थे?
तीन सर थे।
वो किस चीज पे आए थे?
मारुति से थे।
हम्म।
मारुति से, वो मारुति कैमरे के स- समय खड़ी थी जी।
हम्म।
हाँ, कैमरा खोला जाए तो उसमें आ जाएंगे।
हम्म।
हाँ।
तो जो तीन व्यक्ति थे वो दिखते कैसे थे? नौजवान थे?
पतले थे, हाँ, नौजवान थे, मुंडे।
तो उनके पास हथियार कौन से थे?
चाकू थे सर।
कितने बड़े बड़े चाकू रखे हुए?
बड़े बड़े हाथ, डेढ़ डेढ़ हाथ के थे।
हम्म।
हाँ।
तो क्या बोले जब आपको उन्होंने देखा?
हम और कहें चाकू लगा के पैसा लूट के और भाग गए।
हम्म। हम्म।
बस।
फिर आपने ऐसे ही दे दिया उसको पैसा?
और क्या करते, सब चाकू लगा दिए, फिर मार खाते सर।
हम्म। तो पुलिस को शिकायत दी है?
हाँ, पुलिस को शिकायत दी, देखो क्या करे उसमें।
क्या कहते हैं पुलिस वाले?
कहते देखो करेंगे कुछ।
कितने रुपए थे?
सात हजार कुछ रुपए थे सर।
और मोबाइल फोन या कुछ और?
ना, मोबाइल सर नहीं था।
हाँ।
हाँ, मोबाइल मांग रहे थे, मोबाइल हमारे पास था नहीं।
आप रखते ही नहीं?
नहीं रखते हैं, घर पे था, मोबाइल नहीं ले गए थे सर।
हम्म, उनको पहचानते हो?
हाँ, पहचानते नहीं सर, पतले पतले थे, ये देखा है, स्लेटी रंग की गाड़ी थी।
वो पं, पंजाबी बोलते थे?
हाँ, पंजाबी से सर थे।
उनका नंबर नोट किया है?
नंबर नहीं सर, की गाड़ी में था उनका पाछे।
तो पुलिस वाले क्या बोलते हैं?
पुलिस वाले गए, वो कंप्लेन लिखी, कहते देखो, बस यही कह रहे हैं।
ਅ, ਪੁਲਿਸ ਵਾਲਿਆਂ ਨੇ ਜ਼ਰੂਰ, ਇਹ ਭਾਈ ਸਾਹਿਬ ਦੱਸ ਰਹੇ ਆ ਵੀ ਉਹਨਾਂ ਨੇ ਕਿਹਾ ਵੀ ਦੇਖੋ, ਤੇ ਅਸੀਂ ਵੀ ਅਪੀਲ ਕਰਦੇ ਹਾਂ ਪੁਲਿਸ ਨੂੰ ਵੀ ਜਿਹੜੇ ਵੀ ਆਰੋਪੀ ਹੈ, ਜਿਨ੍ਹਾਂ ਦੀ ਗੱਡੀ ਦਾ ਨੰਬਰ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ ਸ- ਹੋਇਆ ਹੋ ਸਕਦਾ ਹੈ, ਤੇ ਉਸ ਦੀ ਜਾਂਚ ਕੀਤੀ ਜਾਵੇ ਅਤੇ ਜੋ ਇਸ ਸਬਜ਼ ਜੋ ਗਰੀਬ ਸਬਜ਼ੀ ਵਾਲੇ ਦੇ ਨਾਲ ਹਜ਼ਾਰਾਂ ਰੁਪਏ ਦੀ ਲੁੱਟ ਹੋਈ ਹੈ, ਉਸ ਨਾਲ ਆਰੋਪੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਅਤੇ ਜ਼ਰੂਰ ਅ, ਜ਼ਿਲ੍ਹੇ ਮੁਖੀ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਸਵੇਰ ਦੇ ਵਕਤ ਅਤੇ ਰਾਤ ਦੇ ਵਕਤ ਗਸ਼ਤ ਵਧਾਈ ਜਾਵੇ ਤਾਂ ਕਿ ਇਸ- ਅਜਿਹੇ ਅਪਰਾਧੀਆਂ ਨੂੰ ਜਲਦ ਤੋਂ ਜਲਦ ਫੜਿਆ ਜਾ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੇਕਰ ਕੁੰਭਕਰਨ ਦੀ ਨੀਂਦ ਪੁਲਿਸ ਵਾਲੇ ਸੁੱਤੇ ਪਏ ਨੇ, ਉਹਨਾਂ ਨੂੰ ਜਗਾਇਆ ਜਾ ਸਕੇ ਅਤੇ ਅਜਿਹੀਆਂ ਘਟਨਾ ਅੱਗੇ ਨਾ ਹੋ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।